ਫਟਕ ਸੀ ਕੈਲਾਸ ਕਮਾਉ ਗੜ, ਕਾਂਸੀਪੁਰ ਸੀਸਾ ਸੀ ਸੁਰੰਗਾਬਾਦ, ਨਿੱਕੈ ਸੋਹੀਅਤ ਹੈ। ਕੈਲਾਸ਼, ਕਮਾਊਗੜ੍ਹ ਅਤੇ ਕਾਸ਼ੀਪੁਰ ਵਿੱਚ ਸਫਟੀਕ ਵਾਂਗ, ਸੁਰੰਗਾਬਾਦ ਵਿੱਚ ਸ਼ੀਸ਼ੇ ਵਾਂਗ ਤੇਰੀ ਕੀਰਤੀ ਸੁਭਾਇਮਾਨ ਹੈ। ਹਿਮਾ ਸੀ ਹਿਮਾਲੈ ਹਰ, ਹਾਰ ਸੀ ਹਲਬਾ ਨੇਰ, ਹੰਸ ਕੈਸੀ ਹਾਜੀਪੁਰ, ਦੇਖੇ ਮੋਹੀਅਤ ਹੈ। ਹਿਮਾਲਾ ਪਰਬਤ ਵਿੱਚ ਬਰਫ਼ ਵਾਂਗ, ਹਲਬ ਨਗਰ ਵਿੱਚ ਸ਼ਿਵ ਦੇ ਚਿੱਟੇ ਸੱਪ ਦੇ ਹਾਰ ਵਾਂਗ, ਹਾਜੀਪੁਰ ਵਿੱਚ ਹੰਸ ਵਾਂਗ ਤੇਰੀ ਕੀਰਤੀ ਕੇਵਲ ਵੇਖਣ ਨਾਲ ਹੀ ਮੋਹਿਤ ਕਰ ਲੈਂਦੀ ਹੈ। ਚੰਦਨ ਸੀ ਚੰਪਾਵਤੀ, ਚੰਦਰਮਾ ਸੀ ਚੰਦਰਗਿਰ, ਚਾਂਦਨੀ ਸੀ ਚਾਂਦਗੜ੍ਹ, ਜੋਨ ਜੋਹੀਅਤ ਹੈ। ਚੰਪਾਵਤੀ ਵਿੱਚ ਚੰਦਨ ਜਿਹੀ, ਚੰਦਾਗਿਰੀ ਵਿੱਚ ਚੰਦਰਮਾ ਜਿਹੀ ਅਤੇ ਚਾਂਦਗੜ੍ਹ ਵਿੱਚ ਚਾਂਦਨੀ ਵਰਗੀ ਸਫੇਦ ਤੇਰੀ ਸੋਭਾ ਵੇਖੀ ਜਾਂਦੀ ਹੈ। ਗੰਗਾ ਸਮ ਗੰਗਾ ਧਾਰ, ਬਕਾਨ ਸੀ ਬਿਲੰਦਾਬਾਦ, ਕੀਰਤ ਤਿਹਾਰੀ ਕੀ ਉਜਿਆਰੀ ਸੋਹੀਅਤ ਹੈ। ਗੰਗਾ ਦੀ ਧਾਰ ਵਿੱਚ ਗੰਗਾ ਵਾਂਗ ਸ਼ੁੱਧ, ਬਿਲੰਦਾਬਾਦ ਵਿੱਚ ਬਗਲਿਆਂ ਵਾਂਗ ਤੇਰੀ ਕੀਰਤੀ ਦੀ ਸੋਭਾ ਸੋਭ ਰਹੀ ਹੈ। ਪਰਾ ਸੀ ਫਿਰੰਗੀ, ਪਰਾਸੀਸ ਕੇ ਦੁਰੰਗੀ, ਮਕਰਾਨ ਕੇ ਮਿਰਦੰਗੀ, ਤੇਰੇ ਗੀਤ ਗਾਈਅਤ ਹੈ। ਪਾਰਸੀ ਫਰੰਗੀ ਫਰਾਸ ਦੇ ਦੁਰੰਗੇ ਲੋਕ, ਮਕਰਾਨ ਦੇਸ਼ ਦੇ ਨਿਵਾਸੀ ਮਿਰਦੰਗੀ ਆਦਿ ਤੇਰੇ ਹੀ ਗੀਤ ਗਾਉਂਦੇ ਹਨ। ਭੰਖਰੀ ਕੰਧਾਰੀ, ਗੌਰ ਗਖਰੀ ਗਰਦੇਜਾ ਚਾਰੀ, ਪੌਨ ਕੇ ਆਹਾਰੀ, ਤੇਰੋ ਨਾਮ ਧਿਆਈਅਤ ਹੈ। ਭਖਰੀ ਭੱਖਰ ਦੇ ਨਿਵਾਸੀ, ਕੰਧਾਰੀ ਗੋਰੀ ਗਖੜੀ ਅਤੇ ਗਰਦੇਜ ਦੇਸ਼ ਵਿੱਚ ਵਿਚਰਨ ਵਾਲੇ ਅਤੇ ਪੌਨ ਦਾ ਆਹਾਰ ਕਰਨ ਵਾਲੇ ਤੇਰੇ ਨਾਮ ਦੀ ਆਰਾਧਨਾ ਕਰਦੇ ਹਨ। ਪੂਰਬ ਪੁਲਾਉ ਕਾਮ ਰੂਪ ਓ ਕੁਮਾਊ, ਸਰਬ ਠੌਰ ਮੈਂ ਬਿਰਾਜੈ, ਜਹਾਂ ਜਹਾਂ ਜਾਈਅਤ ਹੈ। ਪੂਰਬ ਦੇ ਪੁਲਾਊ, ਕਾਮ ਰੂਪ ਅਤੇ ਕੁਮਾਊ ਪ੍ਰਦੇਸ਼, ਜਿੱਥੇ ਜਿੱਥੇ ਵੀ ਜਾਈਦਾ ਹੈ, ਉਹਨਾਂ ਸਾਰੀਆਂ ਥਾਵਾਂ ਤੇ ਤੂੰ ਹੀ ਬਿਰਾਜ ਰਿਹਾ ਹੈ। ਪੂਰਨ ਪ੍ਰਤਾਪੀ, ਜੰਤਰ ਮੰਤਰ ਕੇ ਆਤਾਪੀ, ਨਾਥ ਕੀਰਤ ਤਿਹਾਰੀ ਕੋ ਨਾ ਪਾਰ ਪਾਈਅਤ ਹੈ। ਹੇ ਪੂਰਨ ਪ੍ਰਤਾਪ ਵਾਲੇ ਅਤੇ ਯੰਤਰਾਂ ਮੰਤਰਾਂ ਦੇ ਪ੍ਰਭਾਵ ਤੋਂ ਰਹਿਤ ਸੁਆਮੀ, ਤੇਰੀ ਕੀਰਤੀ ਦਾ ਕੋਈ ਪਾਰ ਨਹੀਂ ਪਾ ਸਕਦਾ। ਤਵੈ ਪ੍ਰਸਾਦ ਪਾਦੜੀ ਛੰਦ, ਤੇਰੀ ਕਿਰਪਾ ਨਾਲ ਪਾਦੜੀ ਛੰਦ।
ਅਦਵੈ ਅਨਾਸ ਆਸਨ ਅਡੋਲ। ਤੂੰ ਦ્વੈਤ ਰਹਿਤ, ਨਾਸ਼ ਰਹਿਤ, ਅਡੋਲ ਆਸਨ ਵਾਲਾ ਹੈ। ਅਦਵੈ ਅਨੰਤ ਉਪਮਾ ਅਤੋਲ। ਦ્વੈਤ ਤੋਂ ਮੁਕਤ, ਅੰਤ ਤੋਂ ਬਿਨਾ ਅਤੇ ਅਤੁੱਲ ਉਪਮਾ ਵਾਲਾ ਹੈ। ਅਛੈ ਸਰੂਪ ਅਵਿਅਕਤ ਨਾਥ। ਤੂੰ ਨਸ਼ਟ ਨਾ ਹੋਣ ਵਾਲਾ ਅਵਿਅਕਤ ਨਾਥ ਹੈ। ਆਜਾਨ ਬਾਹੂ ਸਰਬਾ ਪਰਨਾਥ। ਆਜਾਨ ਬਾਹੂ ਅਤੇ ਹੋਰ ਸਾਰਿਆਂ ਨੂੰ ਮਿੱਧਣ ਵਾਲਾ ਹੈ। ਜਹ ਤਹ ਮਹੀਪ ਬਨ ਤਿਨ ਪ੍ਰਫੁੱਲ। ਜਿੱਥੇ ਕਿਤੇ ਬਣ ਤ੍ਰਿਣ ਆਦਿ ਪ੍ਰਫੁੱਲਤ ਹਨ, ਉਹਨਾਂ ਦਾ ਤੂੰ ਰਾਜਾ ਹੈ। ਸੋਭਾ ਬਸੰਤ ਜਹ ਤਹ ਪ੍ਰਡੁੱਲ। ਜਿੱਥੇ ਕਿਤੇ ਤੂੰ ਬਸੰਤ ਦੀ ਸ਼ੋਭਾ ਵਾਂਗ ਚਮਕ ਰਿਹਾ ਹੈ। ਬਨ ਤਨ ਦੁਰੰਤ ਖਗ ਮ੍ਰਿਗ ਮਹਾਨ। ਬੇਸ਼ੁਮਾਰ ਬਣਾਂ ਅਤੇ ਤ੍ਰਿਣਾਂ ਅਤੇ ਪੰਛੀਆਂ ਦੇ ਜੰਗਲੀ ਪਸ਼ੂਆਂ ਵਿੱਚ ਤੂੰ ਮਹਾਨ ਮੌਜੂਦ ਹੈ। ਜਹ ਜਹ ਪ੍ਰਫੁੱਲ ਸੁੰਦਰ ਸੁਜਾਨ। ਤੂੰ ਸੁੰਦਰ ਸੁਜਾਨ ਜਿੱਥੇ ਕਿਤੇ ਪ੍ਰਫੁੱਲਿਤ ਹੋ ਰਿਹਾ ਹੈ। ਫੁਲੰਤ ਪ੍ਰਫੁੱਲ ਲੈ ਲਹਿਤ ਮੋਰ। ਪ੍ਰਫੁੱਲਿਤ ਫੁੱਲਾਂ ਅਤੇ ਉਸ ਵਿੱਚ ਚਮਕਦੀ ਪੁਸ਼ਪ ਧੂਲ ਦਾ ਮੁਕਟ ਤੇਰੇ ਸਿਰ ਉੱਤੇ ਸੁਸ਼ੋਭਿਤ ਹੈ। ਸਿਰ ਢੁਰੈ ਜਾਨ ਮਨ ਮੱਥੈ ਚੋਰ। ਮਾਨੋ ਕਾਮਦੇਵ ਸਿਰ ਉੱਤੇ ਚੋਰ ਕਰ ਰਿਹਾ ਹੋਵੇ। ਕੁਦਰਤ ਕਮਾਲ ਰਾਜਕ ਰਹੀਮ। ਤੂੰ ਕਮਾਲ ਕੁਦਰਤ ਵਾਲਾ, ਰਹਿਮ ਕਰਨ ਵਾਲਾ, ਸਭ ਨੂੰ ਰੋਜੀ ਦੇਣ ਵਾਲਾ। ਕਰੁਣਾ ਨਿਧਾਨ ਕਾਮਲ ਕਰੀਮ। ਦਇਆ ਦਾ ਭੰਡਾਰ ਅਤੇ ਪੂਰਨ ਬਖਸ਼ਿਸ਼ ਕਰਨ ਵਾਲਾ ਹੈ। ਜਹ ਜਹ ਬਿਲੋਕ ਤਹ ਤਹ ਪਰਸੋਹ। ਮੈਂ ਜਿੱਥੇ ਕਿੱਥੇ ਵੇਖਦਾ ਹਾਂ, ਉੱਥੇ ਉੱਥੇ ਹੀ ਤੂੰ ਫੱਬ ਰਿਹਾ ਹੈ। ਆਜਾਨ ਬਾਹੋ ਅਮਿਤੋਜ ਮੋਹ। ਤੂੰ ਲੰਬੀਆਂ ਭੁਜਾਵਾਂ ਵਾਲਾ, ਅਮਿਤ ਬਲ ਵਾਲਾ ਅਤੇ ਮੋਹ ਲੈਣ ਵਾਲਾ ਹੈ। ਰੋਸਨ ਬਿਰਹਤ ਕਰੁਣਾ ਨਿਧਾਨ। ਤੂੰ ਕ੍ਰੋਧ ਤੋਂ ਰਹਿਤ ਅਤੇ ਮਾਇਆ ਦਾ ਭੰਡਾਰ ਹੈ। ਜਹ ਤਹ ਪ੍ਰਫੁੱਲ ਸੁੰਦਰ ਸੁਜਾਨ। ਹੇ ਸੁੰਦਰ ਸੁਜਾਨ, ਤੂੰ ਜਿੱਥੇ ਕਿਤੇ ਪ੍ਰਫੁੱਲਿਤ ਹੋ ਰਿਹਾ ਹੈ। ਬਨ ਤਿਨ ਮਹੀਪ ਜਲ ਥਲ ਮਹਾਨ। ਤੂੰ ਬਨਾਂ ਅਤੇ ਤਿਨਕਿਆਂ ਦਾ ਰਾਜਾ ਹੈ ਅਤੇ ਜਲ ਥਲ ਵਿੱਚ ਮਹਾਨ ਹੈ। ਜਹ ਤਹ ਪਰਸੋਹ ਕਰੁਣਾ ਨਿਧਾਨ। ਜਿੱਥੇ ਕਿਤੇ ਹੇ ਕਰੁਣਾ ਨਿਧਾਨ ਤੇਰੀ ਸੋਭਾ ਪਸਰੀ ਹੋਈ ਹੈ। ਜਗ ਮਗਤ ਤੇਜ ਪੂਰਨ ਪ੍ਰਤਾਪ। ਤੇਰਾ ਪੂਰਨ ਤੇਜ ਅਤੇ ਪ੍ਰਤਾਪ ਜਗਮਗਾ ਰਿਹਾ ਹੈ। ਅੰਬਰ ਜ਼ਮੀਨ ਜਿਹ ਜਪਤ ਜਾਪ।
ਆਕਾਸ਼ ਅਤੇ ਧਰਤੀ ਵਿੱਚ ਤੇਰਾ ਹੀ ਜਾਪ ਜਪਿਆ ਜਾ ਰਿਹਾ ਹੈ। ਸਾਤੋ ਆਕਾਸ ਸਾਤੋ ਪਤਾਰ। ਸੱਤਾ ਆਕਾਸ਼ਾਂ ਅਤੇ ਸੱਤਾ ਪਤਾਲਾਂ ਵਿੱਚ ਬਿਥਰਿਓ ਆਦਿਸ਼ਟ ਜਿਹ ਕਰਮ ਜਾਰ। ਉਸਤਤ ਸੰਪੂਰਨ। ਤੇਰੀ ਕਿਰਪਾ ਦਾ ਜਾਲ ਅਦ੍ਰਿਸ਼ਟ ਰੂਪ ਵਿੱਚ ਫੈਲਿਆ ਹੋਇਆ ਹੈ। ਉਸਤਤ ਸੰਪੂਰਨ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।